ਪਤੀ ਦੀ ਗੈਰ ਮੌਜੂਦਗੀ ਦੇ ਵਿੱਚ ਪਤਨੀ ਕੋਲ ਆਉਂਦੇ ਸੀ ਦੋ ਮੁੰਡੇ, ਪਤੀ ਨੂੰ ਪਤਨੀ ਦੇ ਕਰੈਕਟਰ ਤੇ ਹੋਇਆ ਸ਼ੱਕ। ਕਈ ਵਾਰ ਪੰਚਾਇਤਾਂ 'ਚ ਹੋਇਆ ਸਮਝੌਤਾ, ਪਰ ਪਤਨੀ ਆਪਣੀਆਂ ਹਰਕਤਾਂ ਤੋਂ ਨਹੀਂ ਆਈ ਬਾਜ਼। ਗੁੱਸੇ ਵਿੱਚ ਆਏ ਪਤੀ ਨੇ ਗੰਡਾਸਿਆਂ ਦੇ ਨਾਲ ਵੱਢ ਦਿੱਤੀ ਪਤਨੀ। ਜੀ ਹਾਂ, ਦੱਸ ਦਈਏ ਕਿ ਲਹਿਰਾ ਗਾਗਾ ਦੇ ਪਿੰਡ ਖੰਡੇਵਾਲ ਤੋਂ ਇੱਕ ਬੇਹੱਦ ਦਰਦਨਾਕ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਿਅਕਤੀ ਨੇ ਆਪਣੀ ਪਤਨੀ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਹੈ, ਕਿਉਂਕਿ ਉਸਦੀ ਪਤਨੀ ਦੇ ਮੁੰਡਿਆਂ ਦੇ ਨਾਲ ਨਜਾਇਜ਼ ਸਬੰਧ ਸਨ, ਜਿਸ ਨੂੰ ਕਿ ਉਹ ਵਾਰ-ਵਾਰ ਰੋਕਦਾ ਸੀ, ਪਰ ਪਤਨੀ ਇਹਨਾਂ ਹਰਕਤਾਂ ਤੋਂ ਬਾਜ਼ ਨਾ ਆਈ, ਜਿਸ ਤੋਂ ਬਾਅਦ ਪਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ। ਉੱਥੇ ਇਸ ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ।
ਬਾਹਰ ਜਾਂਦੀਆਂ ਨੇ। ਮੈਂ ਸਰਪੰਚ ਦੀ ਗੱਲ ਕਦੇ ਨਹੀਂ ਕਹਿੰਦੀ ਸੀ। ਹੁਣ ਮੇਰਾ ਪੁੱਤ ਦਾ ਘਰ ਉੱਜੜ ਗਿਆ, ਹੁਣ ਸਰਪੰਚ ਦਾ ਮੈਨੂੰ ਨਾਮ ਅੱਕ ਕੇ ਲੈਣਾ ਪੈ ਗਿਆ। ਜੇ ਸਰਪੰਚ ਘੂਰਦਾ ਇਹਨਾਂ ਨੂੰ ਮੁੰਡਿਆਂ ਨੂੰ, ਫੇਰ ਵੀ ਗੱਲ ਸਮਰ ਜਾਂਦੀ। ਹੁਣ ਸਰਪੰਚ ਜ਼ਿੰਮੇਵਾਰ ਵਿੱਚ ਹੈ ਨਾਲ, ਵੀ ਇਹਨਾਂ ਨੂੰ ਕਿਉਂ ਨਹੀਂ ਰੋਕਿਆ? ਹਾਂ, ਹੁਣ ਦੇਖ ਲਓ ਜੀ ਕੀ ਬਣੇ, ਸਾਨੂੰ ਤਾਂ ਗੱਲ ਦਾ ਇਨਸਾਫ਼ ਮਿਲਣਾ ਚਾਹੀਦਾ। ਹੁਣ ਮੇਰੇ ਪੁੱਤ ਦਾ ਘਰ ਬਾਹਰ ਨੂੰ ਜਿੰਦਾ ਲੱਗ ਗਿਆ, ਬੱਚੇ ਨੂੰ ਸਾਂਭੂਗਾ ਕੌਣ? ਉਹ ਜੇਲ੍ਹ 'ਚ ਬਹਿ ਗਿਆ। ਮੇਰੇ ਪੁੱਤ ਦਾ ਬਾਹਰ ਵਗ ਜਾਂਦਾ ਸੀ, ਚਾਰ ਚਾਰ ਮਹੀਨੇ ਪੰਜ ਪੰਜ ਮਹੀਨੇ ਨਹੀਂ ਆਉਂਦਾ ਸੀ। ਹੁਣ ਵੀ ਕੱਲ੍ਹ ਜਾਣਾ ਸੀ, ਕੱਲ੍ਹ ਤਿਆਰ ਹੋ ਰਿਹਾ ਸੀ, ਪਤਾ ਨਹੀਂ ਕੀ ਬਣ ਗਿਆ। ਮੈਂ ਕਹਿ ਰਹੀ ਮੇਰੇ ਪੁੱਤੇ ਮਰ ਜਾਂਦਾ, ਆਪਦੀ ਬੱਚਿਆਂ ਨੂੰ ਤਾਂ ਪਾਲ ਲੈਂਦੀ ਉਹ, ਚੰਗੀ ਹੋ ਕੇ ਪਾਲਦੀ, ਮਾੜੀ ਹੋ ਕੇ ਪਾਲਦੀ। ਸਮਝੌਤੇ ਬਹੁਤ ਹੋਏ ਨੇ। ਤਿੰਨ ਮਹੀਨੇ ਕਿ ਸਾਰੀ ਪੰਚਾਇਤ ਮੇਰੇ ਨਾਲ, ਮੈਂ ਫੋਨ ਕਰ ਕਰ, ਮੈਂ ਆਪ ਸਰਪੰਚ ਰਹੀ ਹਾਂ ਦਸ ਸਾਲ। ਮੈਂ ਫੋਨਾਂ ਦੇ ਕਰ ਕਰ ਸਾਰੀ ਪੰਚਾਇਤ ਨੂੰ ਇਕੱਠੀ, ਮੈਂ ਥਾਣੇ 'ਚ ਜਾਂਦੀ, ਮੈਂ ਕਦੇ ਕਿਤੇ ਜਾਂਦੀ, ਕਦੇ ਪਿੰਡ 'ਚ ਇਕੱਠ ਹੁੰਦਾ। ਇਹਨਾਂ ਨੂੰ ਗੱਲ ਮੇਰੀ ਸੁਣੀ ਨਹੀਂ, ਮੈਂ ਬਹੁਤ
ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਘਟਨਾ ਬਾਰੇ ਕੀ ਕਿਹਾ, ਆਓ ਸੁਣਦੇ ਹਾਂ।
ਗੱਲਬਾਤ ਤਾਂ ਇਹਨਾਂ ਦਾ ਆਪਸ ਵਿੱਚ ਕਲੇਸ਼ ਤਾ ਜੀ। ਘਰੇ ਲਾ ਲਿਓ, ਤਿੰਨ ਮਹੀਨੇ ਹੋ ਗਏ ਜੀ। ਅਮੀਨਾਂ ਨੇ ਮੇੜਿਆ ਵੀ ਦੋ ਤਿੰਨ ਗੇਲ ਜੀ ਟਕਿਆ ਟਕੂਜਾਂ ਤੇ ਬਾ ਫੇਰ ਉਹ ਕੰਮ ਹੋ ਜਾਂਦਾ ਜੀ।
ਦੁਖੀ ਕਰਤੀ ਇਹਨਾਂ ਨੇ।
ਸੋ ਦੱਸ ਦਈਏ ਕਿ ਇਸ ਵਾਰਦਾਤ ਤੋਂ ਬਾਅਦ ਪਤੀ ਖੁਦ ਥਾਣੇ ਪਹੁੰਚਿਆ ਤੇ ਉਸਨੇ ਇਸ ਸਾਰੀ ਘਟਨਾ ਬਾਰੇ ਜਾਣਕਾਰੀ ਦਿੱਤੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਪੰਚਾਇਤਾਂ ਦੇ ਵਿੱਚ ਸਮਝੌਤੇ ਹੋ ਗਏ ਸੀ, ਪਰ ਇਸ ਦੇ ਬਾਵਜੂਦ ਵੀ ਪਤਨੀ ਨਾ ਹਟੀ, ਜਿਸ ਤੋਂ ਬਾਅਦ ਪਤੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।